ਨਹੀਂ, ਅੱਜ ਕੱਲ੍ਹ ਬੱਚਿਆਂ ਤੁਹਾਨੂੰ ਪਤਾ ਹੀ ਹੈ। ਸਾਉਣ ਦੇ ਮਹੀਨੇ ਦੀਆਂ ਕਾਲੀਆਂ ਘਟਾਵਾਂ, ਸਾਉਣ ਦੇ ਮਹੀਨੇ ਦੀਆਂ ਕਾਲੀਆਂ ਘਟਾਵਾਂ, ਛਾਏ ਹੋਏ ਬੱਦਲ, ਠੰਡੀਆਂ ਪੌਣਾਂ, ਪੂਰੀ ਕਾਇਨਾਤ, ਜੀਵ ਜੰਤੂ, ਪਸ਼ੂ ਪੰਛੀ, ਫਲ, ਪੇੜ ਪੌਦੇ ਸਭ ਨੂੰ ਝੂਮਣ ਲਾ ਦਿੰਦੇ ਆ। ਉਸ ਦੇ ਉੱਤੇ ਮੇਰਾ ਇੱਕ ਗੀਤ ਹੈ, ਠੰਡੀ ਠੰਡੀ ਹਵਾ ਆਈ, ਠੰਡੀ ਠੰਡੀ ਪੌਣ ਆਈ, ਕੋਠੇ ਜਾ ਖਲੋਈ ਮੈਂ, ਰੁੱਤ ਅੱਜ ਖੋਈ ਜਿਵੇਂ, ਧੁੱਪ ਅੱਜ ਖੋਈ ਜਿਵੇਂ, ਯਾਦਾਂ ਵਿੱਚ ਖੋਈ ਮੈਂ। ਠੰਡੀ ਠੰਡੀ ਪੌਣ ਆਈ, ਕੋਠੇ ਜਾ ਖਲੋਈ ਮੈਂ, ਧੁੱਪ ਅੱਜ ਖੋਈ ਜਿਵੇਂ, ਯਾਦਾਂ ਵਿੱਚ ਖੋਈ ਮੈਂ। ਹਵਾ ਵਿੱਚ ਲਾਉਂਦੇ ਅੱਜ ਬੱਦਲਾਂ ਨੇ ਤਾਰੀਆਂ, ਹਵਾ ਵਿੱਚ ਲਾਉਂਦੇ ਅੱਜ ਬੱਦਲਾਂ ਨੇ ਤਾਰੀਆਂ, ਆ ਸੱਜਣਾ ਵੇ ਲਾਈਏ ਅੰਬਰੀਂ ਉਡਾਰੀਆਂ, ਆ ਸੱਜਣਾ ਵੇ ਲਾਈਏ ਅੰਬਰੀਂ ਉਡਾਰੀਆਂ। ਕਾਲੀ ਕਾਲੀ ਘਟਾ ਛਾਈ, ਪੈਲਾਂ ਪਾਉਂਦੇ ਮੋਰ ਵੇ, ਸਾਂਭਿਆ ਨਹੀਂ ਜਾਂਦਾ ਮੈਥੋਂ ਮੇਰਾ ਚਿੱਤ ਚੋਰ ਵੇ, ਸਾਂਭਿਆ ਨਹੀਂ ਜਾਂਦਾ ਮੈਥੋਂ ਮੇਰਾ ਚਿੱਤ ਚੋਰ ਵੇ। ਛੱਡ ਆਈ ਮੈਂ ਵੀ ਤੂੰ ਵੀ ਛੱਡ ਜ਼ਿੰਮੇਵਾਰੀਆਂ, ਛੱਡ ਆਈ ਮੈਂ ਵੀ ਤੂੰ ਵੀ ਛੱਡ ਜ਼ਿੰਮੇਵਾਰੀਆਂ, ਆ ਸੱਜਣਾ ਵੇ ਲਾਈਏ ਅੰਬਰੀਂ ਉਡਾਰੀਆਂ, ਆ ਸੱਜਣਾ ਵੇ ਲਾਈਏ ਅੰਬਰੀਂ ਉਡਾਰੀਆਂ। ਪੀਂਘ ਸੱਤ ਰੰਗੀ ਚੜ੍ਹੇ ਲੱਗੇ ਕਿੱਡੀ ਸੋਹਣੀ ਐ, ਹਾਣੀਆਂ ਨੇ ਹਲ ਛੱਡੇ ਰਿਮ ਝਿਮ ਹੋਣੀ ਐ, ਪਾਣੀਆਂ ਨੇ ਕੰਮ ਛੱਡੇ ਰਿਮ ਝਿਮ ਹੋਣੀ ਐ। ਗੱਚ ਗੱਚ ਭਰੂ ਅੱਜ ਸੁੱਕੀਆਂ ਕਿਆਰੀਆਂ, ਗੱਚ ਗੱਚ ਭਰੂ ਅੱਜ ਸੁੱਕੀਆਂ ਕਿਆਰੀਆਂ, ਆ ਸੱਜਣਾ ਵੇ ਲਾਈਏ
ਅੰਬਰੀਂ ਉਡਾਰੀਆਂ,
ਆ ਸੱਜਣਾ ਵੇ ਲਾਈਏ ਅੰਬਰੀਂ ਉਡਾਰੀਆਂ। ਕਲੀਆਂ ਤੇ ਫੁੱਲ ਪੱਤੇ ਤਰੋ ਤਾਜ਼ਾ ਹੋਣਗੇ, ਜੀਵ ਜੰਤੂ ਖੁਸ਼ੀ ਵਿੱਚ ਜਸ਼ਨ ਮਨਾਉਣਗੇ, ਜੀਵ ਜੰਤੂ ਖੁਸ਼ੀ ਵਿੱਚ ਜਸ਼ਨ ਮਨਾਉਣਗੇ। ਨਦੀ ਨਾਲੇ ਟੋਭੇ ਤਰ ਹੋਣੇ ਸੰਗ ਪਾਣੀਆਂ, ਨਦੀ ਨਾਲੇ ਟੋਭੇ ਤਰ ਹੋਣੇ ਸੰਗ ਪਾਣੀਆਂ, ਆ ਸੱਜਣਾ ਵੇ
ਲਾਈਏ ਅੰਬਰੀਂ ਉਡਾਰੀਆਂ,
ਆ ਸੱਜਣਾ ਵੇ ਲਾਈਏ ਅੰਬਰੀਂ ਉਡਾਰੀਆਂ।
ਅੱਜ ਰੁਝੇਵਿਆਂ ਦਾ ਬੋਝਾ ਪਰਾਂ ਸੁੱਟ ਵੇ, ਥੋੜ੍ਹਾ ਜਿਹਾ ਨਜ਼ਾਰਾ ਆਜਾ ਮੌਸਮਾਂ ਦਾ ਲੁੱਟ ਵੇ, ਥੋੜ੍ਹਾ ਜਿਹਾ ਨਜ਼ਾਰਾ ਆਜਾ ਮੌਸਮਾਂ ਦਾ ਲੁੱਟ ਵੇ। ਯਾਦਾਂ ਭਰਪੂਰ ਆਜਾ ਕਰੀਏ ਵੇ ਤਾਜ਼ੀਆਂ, ਯਾਦਾਂ ਭਰਪੂਰ ਆਜਾ ਕਰੀਏ ਵੇ ਤਾਜ਼ੀਆਂ। ਆ ਸੱਜਣਾ ਵੇ ਲਾਈਏ ਅੰਬਰੀਂ ਉਡਾਰੀਆਂ, ਆ ਸੱਜਣਾ ਵੇ ਲਾਈਏ ਅੰਬਰੀਂ ਉਡਾਰੀਆਂ। ਠੀਕ।
ਵਾਹ ਜੀ ਵਾਹ, ਕਹਿੰਦੇ ਆ ਸੱਜਣਾ ਵੇ ਲਾਈਏ ਅੰਬਰੀਂ ਉਡਾਰੀਆਂ। ਵਾਹ।